ਬੱਚੇ ਸੀਗੇ।
ਅੱਠ ਸੀਗੇ।
ਅੱਠ ਸੀਗੇ।
ਅੱਠ ਸੀਗੇ, ਛੇ ਮਰ ਗਏ।
ਛੇ ਨਹਿਰ ਚ ਡੁੱਬ ਗਈ, ਮੱਤ ਗਏ ਨੇ। ਹਜੇ ਚੈੱਕ ਕਰੀ ਜਾਂਦੇ ਸਾਡਾ ਹੁਣ ਦੇਖੀ।
ਤੇ ਗਾਂ ਲੰਘਿਆ ਹੈਗਾ ਤੂੰ ਕਿ ਨਹੀਂ? ਥੋੜੇ ਚੁੱਕ ਗਾਂ ਲੰਘਿਆ ਹੋਊਗਾ ਦੀਪੇ, ਲੰਘਿਆ ਮੋਬਾਈਲ ਲੈ ਕੇ ਗਾਂ ਨੈਟਵਰਕ ਟੁੱਟ ਜਾਂਦਾ। ਗਾਂ ਦੇਖ ਅੱਗੇ ਆਪਾਂ।
ਪਰਲੇ ਪਾਸੇ।
ਆ- ਇੱਥੋਂ ਦੀ ਬਾ ਇੱਥੋਂ ਹੀ, ਜਿੱਥੋਂ ਦੀ ਮੈਂ ਟੱਪਿਆ ਇੱਥੋਂ ਦੀ ਟੱਪਿਆ।
ਤੇ ਜੇ ਆਏ ਅਸੀਂ ਗਾਂਹ ਆ ਜਾਈਏ?
ਕਿਵੇਂ?
ਆ ਇੱਧਰ ਜੇ ਰਾਹ ਪੈਣ।
ਨਹੀਂ, ਉਧਰ ਦੀ ਨਹੀਂ ਆਇਆ ਜਾਣਾ ਕਿਉਂਕਿ ਉਧਰੋਂ ਨੈਟਵਰਕ ਟੁੱਟ ਜੂਗਾ।
ਨਹੀਂ, ਨੈਟਵਰਕ ਦਾ ਵਾਧੂ ਹੈ ਨੈਟ।
ਵਾਧੂ ਆ ਬਈ।
ਇਹਦਾ ਮੈਕ ਤਾਂ ਟੁੱਟ ਜੂਗਾ ਨਾ।
ਨਹੀਂ ਟੁੱਟਦਾ, ਵੀਹ ਮੀਟਰ ਦਾ।
ਇੱਕ ਸੌ ਇਕਿਆਨਵੇਂ ਹੋ ਗਿਆ।
ਅੱਛਾ, ਇੱਥੇ ਬੜਾ ਕਿਹੜਾ ਹੋਈ।
ਬਈ ਬੱਚੇ ਮਰ ਗਏ ਵਿਚਾਰੀ ਦੇ ਤੇ ਨਹਿਰ ਦੇ ਪੁਲ ਦੇ ਥੱਲੇ ਜਮਾ ਇਸ ਟਾਈਮ।
ਗੋਰੇ ਪਰਲੇ ਪਾਸੇ ਦੀ ਆਉਣਾ ਸੀ ਯਾਰ, ਗਲਤੀ ਕਰ ਗਏ। ਨਹੀਂ, ਆ ਦੋ ਦੋ ਤੂੰ ਰੱਖ ਲੈ ਉੱਤੇ।
ਆ ਪਈ।
ਆਪਾਂ ਤੋਂ ਬੜੇ ਨੇ ਇੱਥੇ ਤਾਂ ਡਰ ਇਸ ਚੀਜ਼ ਦਾ ਲੱਗਦਾ ਬਹੁਤ ਬਈ।
ਸਹੀ ਗੱਲ ਹੈ।
ਆਪਾਂ ਨੂੰ ਐ ਜਿੱਥੇ ਮਰਜ਼ੀ ਵਾੜ ਦੇ ਨਾ।